ਉਧਰੋਂ ਬਹੁਤ ਵੱਡਾ ਧੰਨਵਾਦ ਹੈ ਭਾਈ ਜਤਿੰਦਰ ਸਿੰਘ ਮਾਈਕਰੋ ਲੈਬ ਵਾਲੇ ਨਿਊ ਨਾਲ ਹੋ ਜਾਓ ਲਾਈਟਾਂ ਦੇ ਪਿੱਛੇ ਨੂੰ। ਬਹੁਤ ਵੱਡਾ ਧੰਨਵਾਦ ਬਾਈ ਭਾਈ ਜਲਿੰਦਰ ਚਮਕੌਰ ਜੇ ਤੇ 3 ਮਿੰਟ ਤੋਂ ਪਹਿਲਾਂ ਪਹਿਲਾਂ ਦੋ ਰਾਉਂਡ ਕਲੀਅਰ ਕਰਦਾ।
ਗਿਆ ਇੱਥੇ ਪਤਾ ਲੱਗੂ ਉੱਥੇ ਦਾ ਜੱਗਾ। ਹਾਂ, ਉਹ ਇੰਨਾ ਵੀ ਸਾਡੇ ਹੁੰਦੇ ਤਾਂ ਹੀ ਲਿਆਉਣਾ ਜੀ।
ਧੂੜਾ ਧੂੜਾ ਪੱਟੀ ਜਾਂਦਾ ਏ, ਦਿਲ ਦੀਆਂ ਧੂੜ ਛੂਹਦੀਆਂ ਸਮਾਨਾਂ ਦਾ ਨਸ਼ਾ ਨੂੰ ਬਚਾਈ ਰੱਬਾ।
ਲੈ ਮੈਂ ਕਿਹਾ ਥੱਲੇ ਕਿਤੇ ਛੱਲੀ ਦੇ, ਮੈਂ ਘੁੰਮਣਾ ਥੱਲੇ ਆ, ਥੱਲੇ ਆ ਥੱਲੇ।
ਆਓ ਜੀ 36 ਦੀ
ਸ਼ੂਟਿੰਗ ਵਾਲੇ ਬੈਠੇ ਯਾਰ ਉਰੇ, ਥੱਲੇ ਜਾ ਯਾਰ।
ਫਤਿਹਗੜ੍ਹ ਸਾਹਿਬ ਦੀ ਧਰਤੀ, ਕੋਈ ਨਹੀਂ ਆਪਾਂ ਸਮਝ ਗਏ।
ਆਡੀਅੰਸ ਨੂੰ ਨਹੀਂ ਬਣਾਇਆ ਵੈਸੇ।
ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਹੈ ਵਰਲਡ ਦੀ ਸਭ ਤੋਂ ਮਹਿੰਗੀ ਧਰਤੀ ਹੈ, ਜਿੱਥੋਂ ਟਰੈਕਟਰ ਪੁੱਜ ਗਿਆ। ਫਤਿਹ ਦਾ ਜਵਾਬ ਜਿਹੜਾ ਫਤਿਹ ਕੇ ਦੇਣਾ ਆਪਾਂ ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਵਰਲਡ ਦੀ ਸਭ ਤੋਂ ਮਹਿੰਗੀ ਧਰਤੀ ਹੈ। ਮੁੰਡੇ ਮਾਝੇ ਵਾਲੇ ਪੁੱਜ ਗਏ New Holland 3630 ਜਿਹੜਾ ਕਿਰੇ ਟਰੈਕਟਰ ਹੈ ਤੇ ਗੱਲਾਂ ਬਾਤਾਂ ਕਿਰੇ ਫਟੀਆਂ ਮੇਰੇ ਵੀਰੋ। ਕਿਆ ਬਾਤ ਹੈ, 3630 ਟਰੈਕਟਰ ਮਾਝੇ ਦੇ ਮਝੈਲ ਗੱਭਰੂ ਜਿਹੜੇ ਕਿਰੇ ਪੁੱਜ ਗਏ ਨੇ, ਗੱਲਾਂ ਕਿਰੇ ਫਟੀਆਂ ਨਾ ਮੇਰੇ ਵੀਰੋ, ਕਹਿੰਦੀ ਖਿਡਾਰੀਆਂ ਨਹੀਂ ਆ। ਕਿਆ ਬਾਤ ਹੈ, ਜ਼ੋਰ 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 ਜਿਹੜਾ ਕਿਰੇ ਲੱਗਦਾ ਹੈ। ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਮਸਲੇ ਹੱਲ ਕਰਾਂਗੇ। ਵਾਹ ਜੀ ਵਾਹ, ਜ਼ੋਰ ਜਿਹੜਾ ਕਿਰੇ ਲੱਗਿਆ ਹੋਇਆ। ਸਿਆਣੇ ਕਹਿੰਦੇ ਪਿਆਰ ਨਾਲ ਗੋਲੀਆਂ ਮਿਰਚਾਂ ਵੇਚ ਲੋ, ਉਹ ਵਿਕ ਜਾਂਦੀਆਂ, ਗੁੱਸੇ ਵਾਲੇ ਬੰਦੇ ਦੀ ਖੰਡ ਨਹੀਂ ਵਿਕਦੀ। ਹੋਰ ਜ਼ਰੂਰ ਪਿਆਰ ਨਾਲ ਮਸਲੇ ਨਿਬੇੜਾਂਗੇ। ਕਿਆ ਬਾਤ ਹੈ, ਉਧਰਲੇ ਪਾਸੇ 36 ਦੀ ਫਤਿਹਗੜ੍ਹ ਸਾਹਿਬ ਵਾਲੇ ਮੁੰਡੇ ਜ਼ੋਰ New Holland ਦਾ ਜਿਹੜਾ ਕਿਰੇ ਲੱਗਿਆ ਹੋਇਆ ਹੈ। ਆਈ ਦੇ ਕਿਰੇ ਵੱਡੇ ਕੱਪ ਦੇ। ਹਾਂ ਬਦਾਮ ਦੇ ਪਿੱਲਿਆਂ ਨੂੰ ਘੁੰਮਣੇ ਬਾਹਰ ਹੋ ਜੋ ਭਰਾ ਬਣਿਆ ਲਾਲ ਸਾਹਮਣੇ ਜ਼ੋਰ ਜਿਹੜਾ ਕਿਰੇ ਲੱਗਿਆ ਹੋਇਆ। ਉਧਰੋਂ ਬਹੁਤ ਵੱਡਾ ਧੰਨਵਾਦ ਹੈ ਭਾਈ ਜਤਿੰਦਰ ਸਿੰਘ ਮਾਈਕਰੋ ਲੈਬ ਵਾਲੇ ਨਿਊ ਨਾਲਾਗੜ੍ਹ ਮੇਨ ਬ੍ਰਾਂਚ ਰੋਪੜ, ਉਹਨਾਂ ਦੇ ਨਾਲ ਸ਼ਪਿੰਦਰ ਬਾਲਾ ਜੀ, ਡਾਕਟਰ ਗੁਰਵਿੰਦਰ ਸਿੰਘ ਹੁੰਦਲ ਜੀ ਸਾਡੇ ਦਰਮਿਆਨ ਜਿਹੜੇ ਕਿ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਬਹੁਤ ਵੱਡਾ ਧੰਨਵਾਦ ਹੈ ਡਾਕਟਰ ਸਾਹਿਬ ਲੈਬ ਵਾਲੇ ਜਿਹੜੇ ਕਿ ਪੁੱਜੇ ਨੇ। ਅੱਗੇ ਸਮਾਜ ਸੇਵਕ ਜੀ ਮੁੱਖ ਮਹਿਮਾਨ ਹੈ ਅੱਜ ਦੇ ਖੇਡ ਮੇਲੇ ਤੇ ਪੁੱਜਿਆ। ਕੀ ਚੱਕਰ ਪੈ ਗਿਆ ਵੀਰੇ?
ਚੰਗੇ ਉਹ ਚੱਲ ਪੈ। ਆਹ ਕਾਰ ਤੋਂ 855 ਪਿੱਛੇ ਲਾਈਵ ਵੀ ਚੱਲਦਾ ਪੂਰੇ, ਕੋਈ ਨਾ ਖੜੇ ਭਰਾ ਬਣ ਕੇ ਹੱਥ ਬਣ ਕੇ ਬੇਨਤੀ ਹੈ। ਕਿਆ ਬਾਤ ਹੈ, Sawraj 855 ਕਾਰਤੂਸ, ਕਾਰਤੂਸ 855। ਵਾਹ ਜੀ ਵਾਹ, ਕਾਰਤੂਸ 855, ਤਾੜੀਆਂ ਮਾਰਦੇ ਜ਼ੋਰਦਾਰ, ਕਿਆ ਬਾਤ ਹੈ। ਔਰ ਧੂੰਆਂ ਦੇਖ ਲਓ, ਇੰਜ ਲੱਗਦਾ ਜਿਵੇਂ ਭੱਠਾ ਚੱਲਦਾ ਹੋਵੇ ਇੱਟਾਂ ਦਾ, ਇੰਜ ਲੱਗਦਾ ਹੈ ਜਿਵੇਂ ਇੱਟਾਂ ਦਾ ਕਿਤੇ ਭੱਠਾ ਚੱਲਦਾ ਹੋਵੇ ਤੇ ਚਰਰੇ ਕਿਤੇ ਫੱਡੇ ਹੋਏ ਪਏ ਆ। ਕਾਰਤੂਸ 855। ਗੁਰਵਿੰਦਰ ਸੰਧੂ ਵਾਲਾ 65 ਬਾਈ ਸੰਧੂ ਮਗਰਾ, ਗੁਰਵਿੰਦਰ ਸੰਧੂ ਮਗਰਾ 65 ਬਾਈ, ਭੇਜੋ ਭੇਜੋ ਟਰੈਕਟਰ। ਆਓ ਸਾਹਮਣੇ ਜ਼ੋਰ ਕਰੇ ਲੱਗਿਆ ਹੋਇਆ ਕਾਰਤੂਸ 855 ਦਾ ਹੈ ਤੇ ਚਰਰੇ ਕਿਤੇ ਫੱਡੇ ਹੋਏ ਪਏ ਆ। ਮੇਰੇ ਵੀਰਾ ਵੱਡਾ ਕਾਪਾ ਧਰਤੀ ਕਰੇ ਆਣਾ ਅੱਜ ਹਿਮਾਚਲ ਦੀ ਹੈ। ਲਾਈਟਾਂ ਦੇ ਪਿੱਛੇ ਉਠੋ, ਆ ਟਰੈਕ ਤੇ ਜਿੰਨੇ ਵੀ ਖੜੇ ਵੀਰ।
ਹੋ ਜਾਓ, ਹੋ ਜਾਓ ਲਾਈਟਾਂ ਦੇ ਪਿੱਛੇ ਨੂੰ। ਬਹੁਤ ਵੱਡਾ ਧੰਨਵਾਦ। ਆਓ ਸਾਹਮਣੇ। ਹਾਇਓ ਮੇਰਾ ਰੱਬਾ, ਮੈਨੂੰ ਲੱਗਦਾ ਇੰਨਾ ਪ੍ਰਦੂਸ਼ਣ ਦੇ ਅੱਜ ਬੱਤੀ ਦੇ ਵਿੱਚ ਨਹੀਂ ਹੋਇਆ ਹੋਣਾ ਜਿੰਨਾ ਟਰੈਕਟਰ ਨੇ ਕਰਤਾ। ਗੱਲ ਲੱਗੀ ਹੈ ਟਿਕਾਣੇ। ਆਓ ਦੇਖ ਲੈ, ਜਿੱਦਾਂ ਫਿਲਮਾਂ ਦੇ ਵਿੱਚ ਗਦਰ ਫਿਲਮ 'ਚ ਰੇਲ ਗੱਡੀ ਨਹੀਂ ਚੱਲਦੀ ਹੁੰਦੀ, ਆਓ ਕੰਮ ਹੋਇਆ ਪਿਆ ਹੈ। ਪਰ ਮੈਨੂੰ ਲੱਗਦਾ ਉਧਰਲੇ ਪਾਸੇ ਹੋ ਗਿਆ ਕੰਮ ਉਹੀ ਜਿਹੜਾ ਤੁਸੀਂ ਕਹਿੰਦੇ ਸੀਗੇ। ਹਾਂ ਜੀ, ਪੈਂਟ ਬਾਈ ਗੁਰਿੰਦਰ ਚਮਕੌਰ, ਪੈਂਟ ਬਾਈ ਗੁਰਿੰਦਰ ਚਮਕੌਰ ਆਵੇ। ਫਾਲੇ ਮਾਰੋ ਫਾਲੇ ਪਹਿਲਾਂ। ਕਾਪੀ ਵਾਲਾ ਵੀਰ ਆਵੇ, ਪੈਂਟ ਬਾਈ ਚਮਕੌਰ ਵਾਲਾ। ਬੱਬੂ 855 ਆਵੇ, ਬੱਬੂ 855। ਪੈਂਟ ਬਾਈ ਬਾਈ ਗੁਰਿੰਦਰ ਚਮਕੌਰ ਜੇ ਤੇ 3 ਮਿੰਟ ਤੋਂ ਪਹਿਲਾਂ ਪਹਿਲਾਂ ਦੋ ਰਾਉਂਡ ਕਲੀਅਰ ਕਰਦਾ।
ਜੱਗਿਆ ਇੱਥੇ ਪਤਾ ਲੱਗੂ ਕਿਹੜਾ ਜੱਗਿਆ। ਹਾਂ, ਉਹ ਇੰਨਾ ਵੀ ਸਾਡੇ ਹੁੰਦੇ ਤਾਂ ਅਸੀਂ ਵੀ ਲਿਆਉਣਾ ਸੀ, ਇਹ ਦੂਰ ਹੀ ਵਾਲੀ ਆ ਭੈਣ ਚੋ, ਸਾਡੇ ਹੁੰਦੇ ਨਹੀਂ ਇਹੋ ਜਿਹੇ ਵਾਲਾ, ਨਹੀਂ ਤਾਂ ਜ਼ੋਰ ਤਾਂ ਵੇਖ ਕੇ ਜੀ ਤਾਂ ਕਰਦਾ।
ਕਾਕੇ ਵੱਲੋਂ, ਕਾਕੇ ਵੱਲੋਂ ਨਾਲ ਕਾਲੂ ਤੇ ਕਰਨ ਇਹਨਾਂ ਵੱਲੋਂ 1100 ਤਾੜੀਆਂ ਜ਼ੋਰਦਾਰ। ਕਿਆ ਬਾਤ ਹੈ। ਗੱਲ ਕਰੇ ਲੱਗੀ ਟਿਕਾਣੇ। HMT ਪਿੰਡ ਬਾਈ, ਆਓ ਦੇਖ ਲੈ। ਵਾਗੇ ਵਾਗੇ ਬੱਦਲ ਕਰਤਾ ਇਹਨਾਂ ਨੇ। ਹਾਂ, ਪਹਿਲਾਂ ਟੂਰਨਾਮੈਂਟ ਹੋਣ ਤੋਂ ਫਿਰ ਮੀਂਹ ਪੈ ਜਾਵੇ।
ਇਹਦੇ ਤੋਂ ਮੂਹਰੇ ਦੋ ਟਰੈਕਟਰ ਚੱਲੇ, ਦੋਵੇਂ ਖੜ ਗਏ ਸੀ, ਤੇ ਹੁਣ ਤੁਸੀਂ ਨਾਲ ਆਹ ਦੇਖੋ ਜਾਂਦਾ 65 ਬਾਈ।
ਬੱਦਲ ਕਰਤਾ ਬੱਦਲ ਇਧਰਲੇ ਪਾਸੇ। ਗੱਲ ਕਰੇ ਲੱਗੀ ਟਿਕਾਣੇ। ਮੈਚ ਸਿਰੇ ਨਾਲ ਮੁਕਾਬਲਾ ਕਰੇ ਸਕਦਾ ਹੈ। ਗੱਲਾਂ ਕਰੇ ਵੱਡੀਆਂ ਹੋਈਆਂ ਪਈਆਂ ਨੇ ਦੁਨੀਆ ਬੋਲਦੀ ਜਾਂਦੀਆਂ ਨੇੜੇ ਦੂਰੋਂ ਹੰਬਾ ਮਾਗੇ ਸਿੰਘ ਫੜ ਕੇ ਕੁੰਡੀਆਂ ਨੇ ਮਿੱਤਰਾ ਪਹਿਲਾਂ ਗੁੱਡੀ ਲਾ ਕੇ ਗਗਨ ਭਰਾ ਸਾਡੇ ਸੰਪਰਕ ਬਣਾਵੇ ਸੁਖਵੰਤ ਬਾਈ ਦੇ ਨਾਲ। ਤੁਹਾਡਾ ਧੰਨਵਾਦ ਹੈ। HMD ਪਿੰਡ ਬਾਈ, ਪਿੰਡ ਬਾਈ ਹੈ। ਕਦੇ HMD 911 ਦੀਆਂ ਗੱਲਾਂ ਜਿਹੜੀਆਂ ਵੱਡੀਆਂ ਹੁੰਦੀਆਂ ਹੈ ਤੇ ਜਿਹੜੇ ਰੰਨਾਂ ਨੇ 80 ਲੱਖ ਮਿਲਦੇ ਨੀ ਮੈਂ ਅਸਲੇ ਤੇ ਕੋਲ ਲਾਦੇ ਨੇ ਫਿਰ ਤੇਰੇ ਬੰਬੇ ਬੰਬੇ ਵਾਲੇ ਮਿੱਠੀਏ ਨਹੀਂ ਮੈਂ ਮੂਸੇ ਪਿੰਡ ਆਉਣ ਲਾਦੇ ਨੇ ਅਣਖੀਆਂ ਗੀਤ ਗੱਟ ਦੇ ਸਿਰਾਂ ਤੋਂ ਨਹੀਂ ਉਹਦੇ ਚੁੰਡੀਆਂ ਫਿਰ ਤੇਰੇ ਕੀ ਅਸਲਾ ਨਹੀਂ ਗੱਟਦਾ ਬਾਈ ਬਾਈ ਕਹਿੰਦੀ ਦੁਨੀਆ, ਫਿਰ ਤੇਰੇ ਕੀ ਅਸਲਾ ਨਹੀਂ ਗੱਟਦਾ ਬਾਈ ਬਾਈ ਕਹਿੰਦੀ ਦੁਨੀਆ। ਕਦੇ 911 ਦੀਆਂ ਗੱਲਾਂ ਭਰਾ HMD ਹੈ। ਆਓ ਬੱਲੇ ਬੱਲੇ ਬੱਲੇ, ਕਿਆ ਬਾਤ ਹੈ। ਇਹਨਾਂ ਦੇ ਪਾਸੇ ਜੋਰ ਕਰੇ ਲੱਗਦੇ ਨੇ ਮੇਰੇ ਵੀਰੋ ਕਰੀਏ ਟਰੈਕਟਰਾਂ ਨਾਲ ਤੇ ਚੱਲ ਕਿਤੇ ਵੱਡੇ ਹੋਏ ਪਏ ਨੇ। ਉਧਰ ਲੈਬ ਵਾਲੇ ਭਰਾ ਸਾਡੇ ਵੀ ਪੁੱਜੇ ਨੇ, ਡਾਕਟਰ ਸਾਹਿਬ, ਉਹਨਾਂ ਦਾ ਵੀ ਧੰਨਵਾਦ। ਉਧਰੋਂ ਰਾਜਪੁਰੇ ਤੋਂ ਹਰਪ੍ਰੀਤ ਸੈਣੀ ਜੀ ਪੁੱਜ ਗਏ ਨੇ। ਆ ਜਿਹੜੇ ਦੋ ਬੱਚੇ ਬੈਠੇ, ਉਠਾ ਲਓ ਇਹਨਾਂ ਨੂੰ। ਦੋ ਬੱਚੇ ਬੈਠੇ ਸਟੇਜ ਉੱਪਰ, ਫੀਲਿੰਗ ਚੀਫ ਗੈਸਟ ਵਾਲੀ ਲੈਂਦੇ ਆ ਮੁੰਡੇ। ਉਧਰੋਂ ਮੇਰੇ ਵੀਰ ਰਾਜਪੁਰੇ ਪਿੰਡ ਤੋਂ ਹਰਪ੍ਰੀਤ ਸੈਣੀ ਕਿਤੇ ਵੱਡਾ ਵੀਰ, ਉਹ ਵੀ ਭਰਾ ਸਾਡਾ ਪੁੱਜ ਗਿਆ, ਬਹੁਤ ਬੜਾ ਧੰਨਵਾਦ ਹੈ। ਲੈਟ ਵਾਲੇ ਵੀਰ ਨੂੰ ਬੇਨਤੀ ਹੈ, ਥੋੜਾ ਜਿਹਾ ਦੇਖ ਲਿਓ ਇੱਧਰਲੇ ਪਾਸੇ, ਸੰਪਰਕ ਬਣਾਓ। ਸਫੈਦ ਨਾ ਰੰਗ ਦਿਓ ਭਰਾ ਬਣੇ, ਹਰੇ ਨੂੰ ਕਾਲਾ ਨਾ ਕਰ ਦਿਓ।
ਇਹਦੀ ਇੱਕ ਸਿਫਤ ਆ, ਸਲਿੱਪ ਮਾਰ ਕੇ ਖੜਾ ਨਹੀਂ ਇਹ ਜਮਾਂ, ਦਬ ਗਿਆ ਪਰ ਟਰਾਲੀ ਪੱਟ ਲਿਆ ਆ।
ਘੱਗਰਾ ਡਿਪਾਰਟਮੈਂਟ ਲਾਲ ਰੰਗ ਦਾ ਸੋਨਾਲੀਕਾ ਆ ਜਾਵੇ। ਘੱਗਰਾ ਡਿਪਾਰਟਮੈਂਟ 1 ਮਿੰਟ ਦੇ ਵਿੱਚ।
ਦੇਖੋ ਤੁਸੀਂ।
ਤਾੜੀਆਂ, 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 ਜ਼ੋਰਦਾਰ। ਤਜਰਬੇ ਬੋਲਦੇ ਆ, ਤਜਰਬੇ ਇਹਨਾਂ ਦੇ। ਆਓ ਤਜਰਬੇ ਬੋਲਦੇ ਵੀ ਉਹਨਾਂ ਸਮਿਆਂ 'ਚ ਅੱਤ ਕਰਵਾਤੀ ਬੱਲਿਆ, ਜਿਹਨਾਂ ਸਮਿਆਂ 'ਚ ਬੱਸਾਂ ਨੂੰ ਤੂੰ ਤੀ ਕਹਿਣਾ ਸੀ, ਇਹਨਾਂ ਕਿਤੇ ਉਹਨਾਂ ਸਮਿਆਂ ਦੇ ਵਿੱਚ ਅੱਤ ਕਰਵਾਈ ਹੋਈ ਹੈ ਤੇ ਚੱਲ ਕਿਤੇ ਫਟਿਆ ਮੇਰੇ ਵੀਰ। 1100 ਤੋਂ ਅਧੂਰੇ ਰਹਿ ਗਏ, 3 ਮਿੰਟ ਟੱਪ ਲੈ ਲੱਗਦਾ।
ਇਸ ਤੋਂ ਬਾਅਦ ਮਿੱਤਰੋ ਸੋਨਾਲੀਕਾ ਆ ਗਿਆ ਪਹਿਲਾਂ, ਉਹਦੀ ਵੀਡੀਓ ਬਣਾ ਕੇ ਜਾਵਾਂਗੇ, ਉਹ ਤਾਂ ਲੇਟ ਹੀ ਆਏ ਆ।
ਉਧਰੋਂ ਬਹੁਤ ਵੱਡਾ ਧੰਨਵਾਦ ਸਾਡੇ ਦਰਮਿਆਨ ਹਰਪ੍ਰੀਤ ਸੈਣੀ ਜੀ ਰਾਜਪੁਰੇ ਤੋਂ, ਨਾਲਾਗੜ੍ਹ ਤੋਂ ਮੇਰੇ ਵੀਰ ਆਜ਼ਾਦ ਉਮੀਦਵਾਰ ਖੜੇ ਨੇ, ਉਹ ਵੀ ਸਾਡੇ ਦਰਮਿਆਨ ਜਿਹੜੇ ਕਿਰੇ ਆਈ ਦੇ ਵੱਡੇ ਖੇਡ ਮੇਲੇ ਤੇ ਪੁੱਜ ਗਏ ਨੇ। ਬਾਈ ਹਰਪ੍ਰੀਤ ਸੈਣੀ ਆਜ਼ਾਦ ਉਮੀਦਵਾਰ ਨਾਲਾਗੜ੍ਹ ਤੋਂ, ਰਾਜਪੁਰੇ ਤੋਂ ਵੀਰ ਸਾਡਾ ਕਿਰੇ ਪੁੱਜ ਗਿਆ ਹੈ, ਵੱਡਾ ਧੰਨਵਾਦ ਹੈ। ਹਾਇਓ ਮੇਰਾ ਰੱਬਾ, ਧੂੰਆਂ ਹੀ ਧੂੰਆਂ ਕਰਤਾ। ਵਾਹ ਜੀ ਵਾਹ, ਕਿਆ ਬਾਤ ਹੈ। ਗੱਲ ਕਰੇ ਲਾਤੀਆਂ ਟਿਕਾਣੇ HMT 65 ਬਾਈ।
ਕਿੰਨਾ ਸਮਾਂ? 5 ਮਿੰਟ ਪੂਰੇ ਲਏ ਆਹ ਟਰੈਕਟਰ ਨੇ, ਬਹੁਤ ਸਮਾਂ ਲੈ ਲਏ 5 ਮਿੰਟ। ਆੜੀ ਧਾਕੜੇ ਡਿਪਾਰਟਮੈਂਟ ਲਾਲ ਸੋਨਾਲੀਕਾ, ਧਾਕੜੇ ਡਿਪਾਰਟਮੈਂਟ ਲਾਲ ਸੋਨਾਲੀਕਾ, ਤਾੜੀਆਂ ਮਾਰਦੇ ਜ਼ੋਰਦਾਰ। ਚੈਨੀ ਗੋਸਲ ਬਾਹ ਜੀ ਵਾਹ, ਬੀਤੇ ਦੇ ਲਈ ਅਲੀਪੁਰ ਦੇ ਵੀ ਪੜਾਕੇ ਪਾਏ ਮੁੰਡਿਆਂ ਨੇ। ਗੱਲਾਂ ਕਿਤੇ ਵੱਡੀਆਂ ਹੁੰਦੀਆਂ ਮੇਰੇ ਵੀਰੋ। ਇਹ ਟਰੈਕਟਰ ਸਪਾਂਸਰ ਕਰਦੇ ਆ ਧਾਕੜ ਡਿਪਾਰਟਮੈਂਟ ਸੁਖਵੀਰ USA, Bhullar Nurpur, Sarabjot Dhadi, Aman Dhadi, Channi Gosal, ਮੰਨ ਹਜ਼ਾਰਾ, ਜੱਗੀ ਪੰਧੇਰ, ਭੁੱਲਰ ਨੂਰਪੁਰ, ਸੁੱਖੀ ਜਰਮਨੀ ਔਰ ਸੁਖਪ੍ਰੀਤ ਜਰਮਨੀ। ਉਧਰੋਂ ਸਟੇਜ ਕਲੀਅਰ ਕਰ ਦੋ, ਨਿਆਣੇ ਨੂੰ ਕਹਿ ਉੱਠ ਜਾਓ ਆਪਾਂ ਇੱਥੋਂ, ਬੱਚੇ ਨੇ ਕਿਹੜੇ ਭਰਾ ਜੋਰੋ। ਬਹੁਤ ਵੱਡਾ ਧੰਨਵਾਦ ਬਾਈ ਹਰਪ੍ਰੀਤ ਸੈਣੀ, ਆਜ਼ਾਦ ਉਮੀਦਵਾਰ ਹਲਕਾ ਨਾਲਾਗੜ੍ਹ ਰਾਜਪੁਰੇ ਤੋਂ ਪੁੱਜਿਆ ਭਰਾ ਸਾਡਾ, ਬਹੁਤ ਵੱਡਾ ਧੰਨਵਾਦ ਹੈ। ਬੜੇ ਫੱਟੀ ਵਾਲਾ ਨਹੀਂ ਚੱਲਣ ਦੇਣਾ ਕੋਈ। ਔਰ ਨਾਲ ਬਲਵੀਰ ਨਸਰਾਲਾ, ਬਲਗੀਤ ਨਸਰਾਲਾ, ਤਲਗੀਤ ਡੰਡੇ ਚਕਾਓ ਪੁਲਿਸ ਵਾਲਿਆਂ ਨਾਲ।
ਤੇਰੀ ਜਗ੍ਹਾ ਨੂੰ ਕੀ, ਤੂੰ ਇੱਥੇ ਵੇਖ ਲਾ, ਉੱਠਣਾ ਹੀ ਪੈਣਾ ਜੋ ਦਿਸਿਆ ਨਾ ਟਰੈਕਟਰ।
ਆਹ ਗੱਲਾਂ ਚੰਗੀਆਂ ਨੇ, ਦੇਖੋ ਕਿੰਨੇ ਆ ਗਏ ਲਾਲ ਸੋਨੇ ਲਿਖਣ ਨਾਲ। ਇੱਥੇ ਬੜਾ ਕੁੱਤੇ ਦੀਆਂ ਦੌੜਾਂ ਚੱਲਦੀਆਂ। ਕਿਆ ਬਾਤ ਹੈ, ਤਾੜੀਆਂ ਮਾਰਦੇ ਜ਼ੋਰਦਾਰ। ਲਾਲ ਸੋਨਾਲੀਕਾ 750, ਤਾੜੀਆਂ ਮਾਰਦੇ ਜ਼ੋਰਦਾਰ ਲਾਲ ਸੋਨਾਲੀਕਾ। ਗੱਲਬਾਤ ਲਾ ਲੇਗਾ ਟਿਕਾਣੇ ਕਰਦੇ ਕਿਰੇ ਹੋਣਗੇ ਵੱਡੇ ਖੇਤੋਂ ਹੋਈ ਜਾਣਾ ਤੇ ਗੱਲ ਕਰੇ ਫੇਰ ਬਣਨੀ ਹੈ। ਜਿਹੜੇ ਸਾਨਾਂ ਦੀਆਂ ਟੱਕਰੇ ਦੇਖਣਗੀਆਂ ਬਹਿ ਲੋਕੋ ਟਰੈਕ ਛੱਡ ਕੇ, ਜਿਹੜੇ ਕਰਦੇ ਟਰੈਕਟਰਾਂ ਨੂੰ ਪਿਆਰ, ਘਰੋਂ ਦੇ ਸਮਾਂ ਕੱਢ ਕੇ ਦੁਨੀਆ ਕਿਤੇ ਦੂਰੋਂ ਦੂਰੋਂ ਜਿਹੜੀ ਕਰੇ ਆਣਾ ਪੁੱਜੀ ਹੋਈ ਹੈ। ਅੱਜ ਜ਼ੋਰ ਪਰਖਿਆ ਜਾਣਾ ਮੇਰੇ ਵੀਰ, ਵੀ ਖਾਦੇ ਬਦਾਮ ਜੀ ਨੇ ਮੰਗਲਾ, ਅੱਜ ਉਸੇ ਨੇ ਹੀ ਗੋਟੀਆਂ ਲਵਾਉਣੀਆਂ। ਵੀ ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਵੀ ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਵੀ ਗੱਲ ਕਰਕੇ ਖਰੀ ਸਿਆਣੇ, ਧਾਗੇ ਨਹੀਂ ਤੋੜੀ ਦੇ, ਜੇ ਆਪਣੇ ਤੇ ਆਪਣੇ ਹੁੰਦੇ ਦੁੱਖ ਸੁੱਖ ਵਿੱਚ ਲੋੜੀ ਨੇ। ਪੈ ਗਈਆਂ ਕੰਧਾਂ ਜਿੱਥੇ ਉੱਥੇ ਪਰ ਪਿਆਰ ਨਹੀਂ ਬਣਿਆ। ਬੜਾ ਕੁਝ ਬਣ ਗਿਆ ਲੇਕਿਨ ਕੁਦਰਤ ਨੂੰ ਪਾਰ ਨਹੀਂ ਬਣਿਆ। ਬੰਦੇ ਦੇ ਹੱਥਾਂ ਵਰਗਾ ਅੱਜ ਤੱਕ ਕੋਈ ਯਾਰ ਨਹੀਂ ਬਣਿਆ। ਜ਼ੋਰ ਕਰੇ ਲੱਗਿਆ ਹੋਇਆ।
ਆਈਏ ਸਭ ਤੋਂ ਉੱਪਰ।
ਕਰਦੇ ਕਰੇ ਫਤਿਹ ਨੇ ਤਾੜੀਆਂ ਮਾਰਦਾ ਖੁੱਲ ਕੇ ਜ਼ੋਰਦਾਰ। ਹੁਣ ਬਣ ਗਿਆ ਗੱਲ, ਹੁਣ ਬਣੀ ਹੈ। ਆਓ ਲਾਲ ਸੋਨਾਲੀਕਾ ਧੂੜਾ ਪੱਟੀ ਜਾਂਦਾ ਏ। ਆਓ ਲਾਲ ਸੋਨਾਲੀਕਾ ਧੂੜਾ ਧੂੜਾ ਪੱਟੀ ਜਾਂਦਾ ਏ। ਦੇਖਦੀ ਹੈ ਧੂੜ ਛੂਹਦੀਆਂ ਸਮਾਨਾਂ ਦਾ ਨਸ਼ਾ ਨੂੰ ਬਚਾਈ ਰੱਬਾ ਸੋਹਣਿਆ ਜ਼ਮਾਨਾ ਦਾ। ਆ ਇੱਥੇ ਰੱਖ, ਇੱਥੇ ਰੱਖ ਵੀ ਜਿੱਤ ਹਾਰ ਦੇ ਨਾਲ ਫੈਸਲੇ ਅਧੂਰੇ ਰਹਿਣਗੇ। ਵੀ ਚੱਲਦੇ ਮੈਚ ਵਿੱਚ ਮਿੱਤਰੋ ਪਟਾਕੇ ਪੂਰੇ ਪੈਣਗੇ। ਚੱਲਦੇ ਮੈਚ ਵਿੱਚ ਮਿੱਤਰੋ ਪਟਾਕੇ ਪੂਰੇ ਪੈਣਗੇ। ਉਧਰਲੇ ਪਾਸੇ ਲਾਲ ਸੋਨਾਲੀਕਾ ਡਾਢੀ ਵਾਲਾ ਧਾਕੜ ਡਿਪਾਰਟਮੈਂਟ ਗੱਲਾਂ ਕਰੇ ਐਨਾ ਵੱਡੀਆਂ ਹੁੰਦੀਆਂ ਮੇਰੇ ਮਿੱਤਰ। ਆਈ ਦੇ ਕਿਹੜੇ ਵੱਡੇ ਖੇਡ ਮੇਲੇ ਦੀਆਂ ਬਹਾਦਰ ਉਹਨਾਂ ਨੇ ਵੱਡਾ ਖੇਡ ਮੇਲਾ ਕਰੇ ਕਰਵਾ ਦਿੱਤਾ। ਉਧਰ ਭਾਈ ਰਾਜਪੁਰੇ ਤੋਂ ਹਰਪ੍ਰੀਤ ਸੈਣੀ ਭਰਾ ਸਾਡਾ ਜਿਹੜਾ ਕਿਰੇ ਪੁੱਜਿਆ ਹੈ, ਬਹੁਤ ਵੱਡਾ ਧੰਨਵਾਦ। ਹਾਏ ਹੋ ਮੇਰਾ ਰੱਬ, ਉਧਰ ਕੀ ਬਣ ਗਿਆ।